BHAGWANT MAAN ਜੀ, ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਪੰਜਾਬ ਦੇ ਹਾਲਾਤ ਆ ਨਾ, ਬੜੇ ਖਰਾਬ ਹੁੰਦੇ ਜਾ ਰਹੇ ਆ। ਚੋਰ ਉਚੱਕਿਆਂ ਨੇ ਗੰਦ ਪਾਤਾ ਪੰਜਾਬ 'ਚ। ਤੁਸੀਂ ਜਾਂ ਤੁਹਾਡੀ ਟੀਮ ਫੇਸਬੁੱਕ ਤੇ ਵੀਡੀਓ ਤੇ ਦੇਖਦੀ ਹੋਣੀ ਆ। ਹਾਂ, ਹੁਣ ਤੁਹਾਡੇ ਵਰਗੇ ਜਿਹੜੇ ਵੀਆਈਪੀ ਪਰਿਵਾਰ ਆ, ਉਹਨਾਂ ਦੇ ਗੁੰਡਿਆਂ ਨੇ ਬੀਬੀਆਂ ਦੇ ਪਰਸ ਨਹੀਂ ਖੋਹਣੇ, ਨਾ ਕਿਸੇ ਨੇ ਵਾਲੀਆਂ ਲਾਹੁਣੀਆਂ ਆ, ਪਰ ਜਿਹੜਾ ਸਾਡੇ ਵਰਗਾ ਆਮ ਸਮਾਜ ਆ, ਉਹ ਬੜਾ ਦੁਖੀ ਆ। ਬੱਚੇ ਚੱਕੀ ਜਾਂਦੇ ਆ, ਬੀਬੀਆਂ ਕੋਲੋਂ ਮੋਬਾਈਲ ਖੋਹ ਲਏ, ਬੀਬੀਆਂ ਦੀਆਂ ਵਾਲੀਆਂ ਖੋਹ ਲਈਆਂ, ਸ਼ਰੇਆਮ ਚੋਰੀਆਂ ਹੋਣ ਡੀਆਂ। BHAGWANT MAAN ਜੀ, ਸ਼ਰੇਆਮ ਚੋਰੀਆਂ ਹੋਣ ਡੀਆਂ। ਤੁਸੀਂ ਫੇਸਬੁੱਕ ਤੇ ਆਪਣੀ ਟੀਮ ਨੂੰ ਕਹੋ ਵੇਖਣ। ਸਿਰਫ ਜੇ ਸਰਕਾਰ ਨੇ 92 ਸੀਟਾਂ ਜਿਤਾ ਕੇ ਘੱਲਿਆ ਤੇ ਉਹ ਏਸੀ ਰੂਮ 'ਚ ਬਹਿਣ ਵਾਸਤੇ ਤੇ ਕਾਰਾਂ 'ਚ ਘੁੰਮਣ ਵਾਸਤੇ ਤੁਹਾਨੂੰ, ਤੁਹਾਡੀ ਟੀਮ ਨੂੰ ਨਹੀਂ ਘੱਲਿਆ। ਪੰਜਾਬ 'ਚ ਇੰਨੀਆਂ ਚੋਰੀਆਂ ਹੋ ਰਹੀਆਂ, ਚੋਰੀਆਂ ਕਰਦਾ ਕੌਣ, ਉਹ ਤੁਹਾਨੂੰ ਮੈਂ ਦੱਸਦਾ ਆ। ਉਹ ਤੁਹਾਨੂੰ ਮੈਂ ਦੱਸਦਾ ਕੌਣ ਕਰਦਾ। ਜਿੰਨੇ ਚਿੱਟਾ ਲਾਉਂਦੇ ਆ, ਚਿੱਟਾ ਕਿੰਨੇ ਦਾ ਪੀਂਦੇ ਰੋਜ਼? ਹਰ ਚਿੱਟਾ ਲਾਉਣ ਵਾਲਾ 3 ਤੋਂ 3, 4, 5, 7 ਹਜ਼ਾਰ ਦਾ ਚਿੱਟਾ ਡੇਲੀ ਪੀਂਦਾ ਆ। ਹੈਂ, ਉਹ ਇਨਕਮ ਕਿੱਥੋਂ ਆਉਣੀ ਆ? ਇਹ ਕੋਈ ਐਮਐਲਏ ਦੇ ਮੁੰਡੇ ਤਾਂ ਹੈ ਨਹੀਂ। ਜੋ ਮੰਡੀਰ ਗੰਦ ਵਾਦਾ, ਗੁੰਡ ਮੁੰਡ ਗੁੰਡਾ ਮੁੰਡਾ, ਜੋ ਗੰਦ ਮੰਦ ਹੈ ਨਾ, ਇਹ ਕੀ ਕਰਦੇ ਆ ਵੀ ਰੋਜ਼ ਨਾ ਚਿੱਟਾ ਲਾਉਣਾ ਹੁੰਦਾ, ਕਿਸੇ ਜਨਾਨੀ ਕੋਲੋਂ ਮੋਬਾਈਲ ਖੋਹ ਲਾ, ਕਿਸੇ ਦੀ ਚੈਨ ਲਾਹ ਲਾ, ਕਿਸੇ ਕੋਲੋਂ ਪਰਸ ਖੋਹ ਲਾ, ਬੱਚੇ ਚੋਰੀ ਕਰਕੇ ਵੇਚਦੇ ਹੈ ਨਾ। ਮੋਬਾਈਲ ਤੇ ਚੈਨੀਆਂ ਤੇ ਬੱਚੇ ਇਹ ਮਿੰਟੋ ਮਿੰਟ ਵਿਕ ਜਾਂਦੇ, ਹੋਰ ਇਹ ਕਿਹੜੀਆਂ ਚੋਰੀਆਂ ਕਰਨ, ਹੈ ਨਾ? ਇਹੋ ਮਿੰਟੋ ਮਿੰਟ ਚੱਕੋ, ਚੋਰੀ ਕਰੋ ਤੇ ਮਿੰਟੋ ਮਿੰਟ ਸਾਹਮਣੇ ਦਓ ਤੇ ਮਾਲ ਲਓ ਤੇ ਲਾਓ ਤੇ ਸੌਂ ਜਾਓ। ਇਹ ਇਹਨਾਂ ਲੋਕਾਂ ਦਾ ਇਹ ਕੰਮ ਆ। ਇਹੋ ਜਿਹੇ ਲੋਕਾਂ ਨਾਲ ਸਖਤੀ ਨਾਲ ਨਿਪਟੋ। ਇਹ ਕੋਈ ਆਮ ਸਮਾਜ ਦੇ ਇਨਸਾਨ ਲੋਕ ਨਹੀਂ ਹੈਗੇ, ਆਮ ਜ਼ਿੰਦਗੀ ਜੀਣ ਵਾਲੇ ਲੋਕ ਨਹੀਂ ਹੈਗੇ। ਇਹ ਸਭ ਕਲੰਕ ਆ ਪੰਜਾਬ ਦੇ, ਜੋ ਨਸ਼ੇੜੀ ਗੈਂਗ ਆ, ਗੁੰਡੇ, ਇਹਨਾਂ ਦੇ ਪੂਰੇ ਗਰੁੱਪ ਬਣੇ ਹੋਏ ਇਹਨਾਂ ਗੁੰਡਿਆਂ ਦੇ। ਇਹਨਾਂ ਵਾਸਤੇ ਸਖਤੀ ਨਾਲ ਨਜਿੱਠੋ ਤੇ ਪੰਜਾਬ ਦੇ ਲੋਕਾਂ ਨੇ ਜਿਹੜੀਆਂ ਤੁਹਾਨੂੰ ਜ਼ਿੰਮੇਵਾਰੀਆਂ ਦਿੱਤੀਆਂ, ਬਾਕੀ ਬਹੁਤ ਵਧੀਆ ਹੋ ਰਿਹਾ, ਤੁਸੀਂ ਪੰਜਾਬ ਦੀ ਤਰੱਕੀ ਕਰ ਰਹੇ ਹੋ। ਮੈਂ ਵੀ ਆਪ ਪਾਰਟੀ ਦਾ ਮੈਂਬਰ ਹਾਂ, ਹੈ ਨਾ? ਤੇ ਬੇਨਤੀ ਆ ਵੀ ਇਹ ਜੋ ਗੰਦ ਗੈਂਗ ਆ, ਸਾਰਾ ਖਤਮ ਕਰੋ, ਇਹਨਾਂ ਨੂੰ ਜੇਲ੍ਹਾਂ ਸੁੱਟੋ, ਉੱਥੇ ਕੰਮ ਕਰਾਓ ਇਹਨਾਂ ਕੋਲੋਂ। ਜਿਵੇਂ ਚੀਨ ਦੀਆਂ ਜੇਲ੍ਹਾਂ ਵਿੱਚ ਕੰਮ ਹੁੰਦਾ ਨਾ, ਇੱਥੇ ਆਪਣੇ ਤੇ ਜੇਲ੍ਹਾਂ ਵਿੱਚ ਵੀ ਜੋ ਕਸਾਬ ਵਰਗ ਇਹਨਾਂ ਨੂੰ ਬਿਰਿਆਨੀ ਮਿਲਦੀ ਆ, ਹੈਂ। ਤੇ ਇਹ ਕਾਨੂੰਨ ਮੋਦੀ ਸਾਹਿਬ ਨੂੰ ਬਦਲਣਾ ਚਾਹੀਦਾ। ਵੈਸੇ ਮੋਦੀ ਸਾਹਿਬ ਨੇ ਬਹੁਤ ਜਿਹੜੇ ਮਾੜੇ ਕਾਨੂੰਨ ਸੀ ਬਦਲੇ ਆ, ਇਹ ਕਾਨੂੰਨ ਬਦਲਣਾ ਚਾਹੀਦਾ ਆ। ਜਿਹੜੇ ਤਾਂ ਹੈਗੇ ਵਿਚਾਰੇ ਗਲਤੀ ਨਾਲ ਜੇਲ੍ਹ 'ਚ ਜਾਂਦੇ, ਉਹਨਾਂ ਨੂੰ ਤੇ ਇੱਕ ਹੋਰ ਜੇਲ੍ਹ 'ਚ ਰੱਖਿਆ ਜਾਵੇ, ਪਰ ਜਿਹੜੇ ਆ ਪਰਮਾਨੈਂਟਲੀ ਗੰਦ ਮੰਦ, ਇਹਨਾਂ ਨੂੰ ਇਹੋ ਜਿਹੀਆਂ ਜੇਲ੍ਹਾਂ 'ਚ ਰੱਖੋ ਜਿੱਥੇ 24 ਘੰਟੇ ਕੰਮ ਕਰਾਓ ਇਹਨਾਂ ਕੋਲੋਂ, ਹੈ ਨਾ, ਸਰਕਾਰ ਨੂੰ ਕੁਝ ਫਾਇਦਾ ਹੋਵੇ। ਤੇ BHAGWANT MAAN ਜੀ, ਇਹੋ ਬੇਨਤੀ ਆ ਬਈ ਪੰਜਾਬ 'ਚ ਜੋ ਹਾਲਾਤ ਖਰਾਬ ਹੋ ਰਹੇ ਆ, ਇਹਨਾਂ ਦਾ ਖਿਆਲ ਕਰੋ, ਇਹਨਾਂ ਤੇ ਕੰਟਰੋਲ ਕਰੋ। ਇਹ ਜੋ ਗੁੰਡੇ ਗੰਡੇ, ਇਹਨਾਂ ਨੂੰ ਜੇਲ੍ਹ 'ਚ ਧੱਕੋ। ਸੀਸੀਟੀਵੀ ਹੋਣ ਦੇ ਬਾਵਜੂਦ ਵੀ, ਬੰਦੇ ਫੜੇ ਜਾਣ ਦੇ ਬਾਵਜੂਦ ਵੀ, ਸਭ ਕੁਝ ਦਿਖਣ ਦੇ ਬਾਵਜੂਦ ਵੀ ਕ੍ਰਾਈਮ ਹੋ ਰਿਹਾ ਪੰਜਾਬ 'ਚ, ਚੋਰੀਆਂ ਚਕਾਰੀਆਂ ਹੋ ਰਹੀਆਂ ਸ਼ਰੇਆਮ।
ਇਹ ਡੱਕ ਹੋਣੀਆਂ ਚਾਹੀਦੀਆਂ BHAGWANT MAAN ਜੀ, ਇਹ ਡੱਕ ਹੋਣੀਆਂ ਚਾਹੀਦੀਆਂ, ਇਹਨਾਂ ਤੇ ਕੰਟਰੋਲ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।